chandigarh ਚੋਂ ਹੋ ਰਹੀ ਬਿਹਾਰ ਅਤੇ ਯੂਪੀ ਦੇ ਵਿੱਚ ਸ਼ਰਾਬ ਤਸਕਰੀ। chandigarh ਚੋਂ ਹੋ ਰਹੀ ਬਿਹਾਰ ਅਤੇ ਯੂਪੀ ਦੇ ਵਿੱਚ ਸ਼ਰਾਬ ਤਸਕਰੀ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸਿਟੀ ਬਿਊਟੀਫੁਲ chandigarh ਚਰਚਾ ਦੇ ਵਿੱਚ ਹੈ ਇੱਕ ਵੱਡੇ ਅਪਰਾਧ ਨੂੰ ਲੈ ਕੇ। chandigarh ਦੇ ਐਕਸਾਈਜ਼ ਕਮਿਸ਼ਨਰ ਨੇ ਵੀ ਇਸ ਤੇ ਸਖਤ ਐਕਸ਼ਨ ਲੈ ਲਿਆ। chandigarh ਦੇ ਵਿੱਚ ਹਾਲ ਹੀ 'ਚ ਗੱਲ ਸਾਹਮਣੇ ਆਈ ਸੀ ਕਿ ਇੱਥੋਂ ਦੀਆਂ ਕੁਝ ਸ਼ਰਾਬ ਕੰਪਨੀਆਂ ਬਿਨਾਂ ਆਊਟ ਆਫ ਪਰਮਿਟ the licence ਲਿੱਤੇ, ਭਾਵ ਸੂਬੇ ਤੋਂ ਬਾਹਰ ਮਾਲ ਵੇਚਣ ਦਾ ਸਰਕਾਰ ਤੋਂ ਮਨਜ਼ੂਰੀ ਲਏ ਬਿਨਾਂ, ਬਿਨਾਂ ਟੈਕਸ ਦਿੱਤੇ ਹੋਏ ਸ਼ਰਾਬ ਉੱਥੇ ਭੇਜ ਰਹੇ ਸਨ। ਲੰਬੇ ਸਮੇਂ ਤੋਂ ਇਹ ਸ਼ਰਾਬ ਤਸਕਰੀ ਚੱਲ ਰਹੀ ਸੀ, ਜਿਸ ਦਾ ਪਤਾ ਬਿਹਾਰ ਅਤੇ ਯੂਪੀ ਪੁਲਿਸ ਵੱਲੋਂ chandigarh ਨੂੰ, ਪ੍ਰਸ਼ਾਸਨ ਨੂੰ ਦੱਸਿਆ ਗਿਆ ਤੇ ਪ੍ਰਸ਼ਾਸਨ ਨੇ ਐਕਸ਼ਨ ਲੈਂਦਿਆਂ ਹੋਇਆਂ ਜਿੱਥੇ ਇਹਨਾਂ ਤੇ ਪੁਲਿਸ ਐਫ ਆਈ ਆਰ ਦਰਜ ਕਰ ਦਿੱਤੀ ਹੈ, ਉੱਥੇ ਇਹਨਾਂ ਕੰਪਨੀਆਂ ਨੂੰ ਸੀਲ ਵੀ ਕਰ ਦਿੱਤਾ ਗਿਆ ਹੈ। ਵੀਪੀ ਸਿੰਘ chandigarh ਦੇ ਐਕਸਾਈਜ਼ ਕਮਿਸ਼ਨਰ ਨੇ, ਉਹਨਾਂ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਸਾਡੀ ਸਕਰੀਨ ਤੇ ਵੀ ਤੁਸੀਂ ਦੇਖ ਰਹੇ ਹੋ, ਬਕਾਇਦਾ ਐਕਸਾਈਜ਼ ਕਮਿਸ਼ਨਰ ਵੱਲੋਂ ਜੋ ਹੁਕਮ ਜਾਰੀ ਕੀਤੇ ਗਏ ਨੇ, Queen Distilleries and Bottlers Private Limited bottling plant ਹੈ, ਇੰਡਸਟਰੀ ਏਰੀਆ ਫੇਜ਼ ਇੱਕ ਅਤੇ ਦੋ ਦੇ ਵਿੱਚ ਇਹ ਪਲਾਂਟਸ ਹੈਗੇ ਨੇ, ਤੇ ਇਹਦੇ ਨਾਲ ਹੀ ਜੰਨਤ ਡਿਸਟਿਲਰੀਜ਼ ਲਿਮਟਿਡ ਬੋਟਲਿੰਗ ਪਲਾਂਟ, ਇਹ ਵੀ ਉਦਯੋਗਿਕ ਖੇਤਰ ਫੇਜ਼ ਇੱਕ ਅਤੇ ਦੋ ਦੇ ਵਿੱਚ chandigarh 'ਚ ਸਥਿਤ ਹੈਗੇ ਨੇ। ਇਹਨਾਂ ਵੱਲੋਂ ਜਿਹੜਾ ਹੈਗਾ ਅਜਿਹਾ ਅਪਰਾਧ ਕੀਤਾ ਜਾ ਰਿਹਾ ਸੀਗਾ ਤੇ ਆਪਾਂ ਕਹੀਏ ਬੜੇ ਵੱਡੀ ਰਕਮ, ਆਪਾਂ ਕਹੀਏ ਲੱਖਾਂ ਰੁਪਏ ਜਾਂ ਸਾਲ ਦੇ ਕਰੋੜਾਂ ਰੁਪਏ ਜਿਹੜਾ ਇਸ ਤਰ੍ਹਾਂ ਇਹਨਾਂ ਨੂੰ ਤਸਕਰੀ ਕਰਕੇ ਜੋੜੇ ਜਾ ਰਹੇ ਸਨ। ਸੋ ਚਰਚਾ ਇਹ ਵੀ ਹੈ, ਇਹਦੇ ਨਾਲ ਹੀ ਇੱਕ ਹੋਰ company Shivalik beverage private limited, ਇਹ ਵੀ chandigarh ਦੇ ਵਿੱਚ ਹੈਗੀ ਹੈ ਤੇ ਇਹਦੇ ਮਾਲਕ ਨੂੰ ਜੋ ਚਰਚਾ ਹੈਗੀ ਹੈ, ਹਾਲਾਂਕਿ chandigarh ਪ੍ਰਸ਼ਾਸਨ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ, ਇਹਦੇ ਮਾਲਕ ਬਰਮਦੀਪ ਸਿੰਘ ਨੂੰ ਯੂਪੀ ਪੁਲਿਸ, ਉੱਤਰ ਪ੍ਰਦੇਸ਼ ਪੁਲਿਸ ਗ੍ਰਿਫਤਾਰ ਕਰਕੇ ਵੀ ਲੈ ਗਈ ਹੈ। ਤੇ ਜਦਕਿ ਕੁਈਨ ਡਿਸਟਿਲਰੀ, ਜੰਨਤ ਡਿਸਟਿਲਰੀ, ਇਹਨਾਂ ਤੇ ਦੋਸ਼ ਨੇ, ਇਹ ਵੀ ਬਿਹਾਰ ਵਰਗੇ ਸੂਬੇ ਜਿੱਥੇ ਸ਼ਰਾਬ ਦੀ ਪੂਰਨ ਤੌਰ ਤੇ ਪਾਬੰਦੀ ਹੈ, ਉੱਥੇ ਇਹ ਤਸਕਰੀ ਰਾਹੀਂ ਸ਼ਰਾਬ ਭੇਜ ਰਹੇ ਸਨ। ਇਹ ਕੁਈਨ ਡਿਸਟਿਲਰੀ ਤੇ ਜੰਨਤ ਡਿਸਟਿਲਰੀ ਦੋਨਾਂ ਦੇ chandigarh ਵਾਲੇ ਪਲਾਂਟ ਸੀਲ ਕਰ ਦਿੱਤੇ ਗਏ ਨੇ। ਅੱਜ ਦੀ ਆਪਾਂ ਗੱਲ ਕਰੀਏ ਤਾਂ ਸੰਬੰਧਿਤ ਉਦਯੋਗਿਕ ਖੇਤਰ ਫੇਜ਼ ਇੱਕ chandigarh ਦੇ ਥਾਣੇ ਦੇ ਇੰਸਪੈਕਟਰ ਐਸਐਚਓ ਜਸਪਾਲ ਸਿੰਘ ਭੁੱਲਰ, ਉਹਨਾਂ ਨੇ ਇਹਨਾਂ ਤਿੰਨਾਂ ਆਪਾਂ ਕਹੀਏ ਪਲਾਂਟਸ ਦੇ ਵਿੱਚ ਦਫ਼ਤਰਾਂ 'ਚ ਜਾ ਕੇ ਦਬਿਸ਼ ਵੀ ਦਿੱਤੀ, ਆਪਣੀ ਟੀਮ ਲੈ ਕੇ ਉੱਥੇ ਜਾਂਚ ਪੜਤਾਲ ਵੀ ਕੀਤੀ ਤੇ ਜੋ ਪੁਲਿਸ ਨੂੰ ਬਣਦੀ ਜਾਣਕਾਰੀ ਮਿਲੀ ਉਸ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਚਰਚਾ ਇਹ ਵੀ ਹੈ ਕਿ chandigarh ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੂੰ ਕੀ ਵਾਕਈ ਹੀ ਇਸ ਦੀ ਜਾਣਕਾਰੀ ਨਹੀਂ ਸੀ ਕਿ chandigarh ਤੋਂ ਬਾਹਰਲੇ ਸੂਬਿਆਂ ਦੇ ਵਿੱਚ, ਬਿਹਾਰ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਸ਼ਰਾਬ ਤਸਕਰੀ ਕੀਤੀ ਜਾ ਰਹੀ ਹੈ। ਆਪਾਂ ਕਹੀਏ ਲੱਖਾਂ ਕਰੋੜਾਂ ਦਾ ਚੂਨਾ ਸਰਕਾਰ ਨੂੰ, chandigarh ਪ੍ਰਸ਼ਾਸਨ ਨੂੰ ਲਾਇਆ ਜਾ ਰਿਹਾ ਹੈ। ਸੋ ਬਰਮਦੀਪ ਸਿੰਘ ਜੋ ਚਰਚਾ 'ਚ ਹੈ, ਸ਼ਿਵਾਲਿਕ ਬੇਵਰੇਜ ਪ੍ਰਾਈਵੇਟ ਲਿਮਟਿਡ ਦੇ ਮਾਲਕ ਹੈਗੇ ਨੇ। ਉਸ ਤੋਂ ਬਾਅਦ ਕੁਈਨ ਡਿਸਟਿਲਰੀ ਪਲਾਂਟ ਹੈ ਜਿਹੜਾ, ਉਹ ਗੌਰਵ ਸ਼ਰਮਾ ਦਾ ਹੈਗਾ ਤੇ ਜਿਹੜਾ ਜੰਨਤ ਡਿਸਟਿਲਰੀ ਹੈ ਉਹ ਆਪਣਾ ਅੰਕਿਤਾ ਜੈਨ ਤੇ ਸ਼ਾਲੂ ਗਰਗ ਦਾ ਹੈਗਾ। ਸੋ ਇੱਕ ਵਾਰ ਫੇਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਕੁਈਨ ਡਿਸਟਿਲਰੀ ਗੌਰਵ ਸ਼ਰਮਾ ਦਾ ਤੇ ਜੰਨਤ ਡਿਸਟਿਲਰੀ ਅੰਕਿਤਾ ਜੈਨ ਤੇ ਸ਼ਾਲੂ ਗਰਗ ਦਾ। ਭਾਵ ਪੁਰਸ਼ ਨੇ ਕਹੀਏ ਜਿਹੜੇ ਮਾਲਕ ਤਾਂ ਹੋਣਗੇ, ਉਹਨਾਂ ਨੇ ਆਪਣੀਆਂ ਘਰ ਵਾਲੀਆਂ ਦੇ ਨਾਂ ਤੇ ਸ਼ਾਇਦ ਇਹ ਲਾਇਸੈਂਸ ਜਿਹੜੇ ਲਿੱਤੇ ਹੋਏ ਨੇ। ਸੋ ਇੱਕ ਵੱਡਾ ਮਾਮਲਾ chandigarh ਦੇ ਵਿੱਚ ਸਾਹਮਣੇ ਆਇਆ, ਜਿਸ ਨੂੰ ਲੈ ਕੇ ਹੁਣ chandigarh ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।